ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਤਸਕਰ bikramsinghmajithia ਨਾਭਾ ਜੇਲ੍ਹ ਦੇ ਵਿੱਚ ਬੰਦ ਸੀ। ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ। ਤਕਰੀਬਨ 7 ਮਹੀਨੇ ਨਾਭਾ ਜੇਲ੍ਹ ਦੇ ਵਿੱਚ ਉਹ ਬੰਦ ਰਿਹਾ। ਚਲੋ ਮੈਂ ਕੁਛ ਵਿੱਚੋਂ ਵਿੱਚੋਂ ਜਿਹੜੇ ਸੀਨ ਦੇਖੇ ਨੇ ਉਹਨਾਂ ਤੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਆ ਕਿ ਅਸੀਂ ਪੰਥਕ ਹਾਂ, ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ। 7 ਮਹੀਨੇ ਵਿੱਚ ਦਾੜ੍ਹੀ ਹੋ ਗਈ ਨਾ ਚਿੱਟੀ, ਪਹਿਲਾਂ ਧਾਰੀਆਂ ਸੀ ਜਿਵੇਂ ਜੈਵਰੇ ਦੀ ਢੂਹੀ ਹੁੰਦੀ ਹੈ, ਦੇਖਿਆ ਹੋਣਾ। ਮਜੀਠੀਏ ਦੇ ਘਰ ਵਾਲੀ ਦਾ ਮੂੰਹ ਵੀ ਏਦਾਂ ਹੋਇਆ ਸੀ ਮੀਡੀਆ ਸਾਹਮਣੇ, ਮੇਕਅਪ ਜ਼ਿਆਦਾ ਸੀ ਕਿਉਂਕਿ ਪੰਥਕ ਹਾਂ ਸੀ, ਪਰ ਸਾਨੂੰ ਬਿਊਟੀ ਪਾਰਲਰ ਵਿੱਚ ਤਿਆਰ ਹੋ ਕੇ ਜਾਣਾ ਪੈਂਦਾ। ਚਲੋ ਉਸ ਪਾਸੇ ਨਹੀਂ ਮੈਂ ਜਾਣਾ, ਫਿਰ ਕਹਿਣਾ ਔਰਤ ਪ੍ਰਤੀ ਕਿੱਦਾਂ ਦੇ ਸ਼ਬਦ ਨੇ, ਨਾ ਨਾ ਨਾ, ਇੱਦਾਂ ਕਾਹਨੂੰ ਬੋਲਣਾ। ਹੁਣ ਗੱਲ ਕਰਦੇ ਹਾਂ। ਕਹਿੰਦਾ ਮੈਂ ਧੰਨਵਾਦ ਕਰਦਾ ਜੇਲ੍ਹ ਦੇ ਜਿੰਨੇ ਵੀ ਆਫੀਸਰ ਸੀ, ਪੁਲਿਸ ਕਰਮਚਾਰੀ ਸੀ, ਮੇਰੇ ਨਾਲ ਜਿਹੜੇ ਕੈਦੀ ਸੀ, ਸਾਰੇ ਇੱਦਾਂ ਧੰਨਵਾਦ ਕਰਦਾ। ਇਹ ਤਾਂ ਕਰਨਾ ਹੀ ਸੀ, ਇਹ ਕਰਨਾ ਬਣਦਾ ਵੀ। ਵਧੀਆ 7 ਮਹੀਨੇ ਕੱਟੇ। ਗੱਲਾਂ ਹੋਰ ਬਹੁਤ ਨਿਕਲ ਕੇ ਬਾਹਰ ਆਈਆਂ, ਪਰ ਉਧਰ ਮੈਂ ਹਲੇ ਜਾਣਾ ਨਹੀਂ ਚਾਹੁੰਦਾ, ਸਮਾਂ ਆਊਗਾ ਉਦੋਂ ਉਧੇੜਾਂਗੇ ਸਭ ਕੁਛ। ਹੁਣ ਗੱਲ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਹੈ ਵੀ ਇਹ ਉਹ ਲੋਕ ਨੇ ਜਿਹੜੇ ਚੀਕਾਂ ਮਾਰ-ਮਾਰ ਕਹਿੰਦੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਾਰਸ ਹਾਂ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ਮਈ, ਯਾਨੀ ਕਿ ਸੰਘਰਸ਼ ਕਰਨ ਵਾਲੇ ਯੋਧਿਆਂ ਦੀ ਖਾਨ ਇੱਕ ਪਾਰਟੀ ਹੈ, ਇਹ ਕਹਿੰਦੇ ਆ, ਕਹਿੰਦੇ ਆ ਨਾ। ਹੁਣ ਕੀ ਜਿਹੜਾ ਬੰਦਾ ਆਮਦਨ ਤੋਂ ਵੱਧ ਜਾਇਦਾਦ ਬਣਾਉਂਦਾ ਹੈ ਅਰਬਾਂ ਖਰਬਾਂ ਦੀ, ਚਿੱਟੇ ਦਾ ਜਾਣੀ ਕਿ NDPS ਦਾ ਕੇਸ ਉਹਦੇ ਤੇ ਚੱਲਦਾ ਹੈ ਤੇ ਉਹ ਬੰਦਾ ਰਿਹਾ ਹੁੰਦਾ ਹੈ, ਤੇ ਉਹਦੇ ਮਾਣ ਸਨਮਾਨ ਲਈ ਬੰਦੇ ਸਰੋਪੇ ਲੈ ਕੇ ਜਾਂਦੇ ਨੇ, ਜੈਕਾਰੇ ਲਾਉਂਦੇ ਨੇ। ਉਹਨੇ ਖੁਦ ਕਿਹਾ, ਕਹਿੰਦਾ ਵੱਧ ਤੋਂ ਵੱਧ ਜੈਕਾਰੇ ਲਾਓ। ਸਾਡੀ ਕੌਮ ਦੇ ਘੜਾਮ ਚੌਧਰੀ, ਪ੍ਰਚਾਰਕ, ਸ਼੍ਰੋਮਣੀ ਕਮੇਟੀ ਮੈਂਬਰ, ਤਖਤਾਂ ਦੇ ਜਥੇਦਾਰ ਦੱਸਣਗੇ ਵੀ ਜੈਕਾਰਾ ਕਿੱਥੇ ਲਾਇਆ ਜਾਂਦਾ, ਦੱਸਣਗੇ? ਬੋਲਤੀ ਬੰਦ, ਘੁੰਗਣੀਆਂ ਪਈਆਂ ਨੇ। ਕੀ ਤੁਹਾਨੂੰ ਲੱਗਦਾ ਵੀ ਜਿਹੜਾ ਤੁਸੀਂ ਨਾਭਾ ਜੇਲ੍ਹ ਦੇ ਸਾਹਮਣੇ ਜਾ ਕੇ ਡਰਾਮਾ ਕੀਤਾ, ਢੋਲ ਵਜਾਏ ਨੇ, ਜੈਕਾਰੇ ਛੱਡੇ ਨੇ, ਫੁਕਰੀਆਂ ਮਾਰੀਆਂ, ਵੀ ਅਕਾਲੀ ਦਲ ਸਰਵਾਈਵ ਕਰ ਰਿਹਾ ਜਾਂ ਬੇੜਾ ਗਰਕ ਹੋ ਰਿਹਾ?
ਇਹ ਨਾ ਸਮਝਿਓ ਵੀ ਅਸੀਂ ਉੱਥੇ 500-700 ਬੰਦਾ ਇਕੱਠਾ ਹੋ ਗਿਆ, 1000 ਬੰਦਾ ਇਕੱਠਾ ਹੋ ਗਿਆ। ਨਾ, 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 ਇਸ ਪਾਸੇ ਨਹੀਂ ਜਾਣਾ। ਪੂਰੇ ਪੰਜਾਬ ਦੇ ਵਿੱਚ ਇਹ 10% ਲੋਕ ਹੈ ਜਿਹੜੇ ਮਾਨਸਿਕ ਤੌਰ ਤੇ ਰੋਗੀ ਨੇ, ਬਿਮਾਰ ਨੇ, ਜਿਨ੍ਹਾਂ ਨੂੰ ਆਪਣੇ ਆਪ ਦਾ ਪਤਾ ਨਹੀਂ ਵੀ ਅਸੀਂ ਦੁਨੀਆ ਦੇ ਵਿੱਚ ਖੜ੍ਹੇ ਹਾਂ, ਸਾਡੀ ਸਮਾਜ ਨੂੰ, ਕੌਮ ਨੂੰ, ਰਾਜਨੀਤੀ ਨੂੰ ਕੀ ਦੇਣਾ। ਇਹ ਕਦੇ ਨਹੀਂ ਸੋਚਦੇ, ਬਸ ਡਾਊਂ ਡਾਊਂ ਕਰਨਾ ਹੁੰਦਾ, ਹੋਰ ਕੁਛ ਨਹੀਂ। ਇੱਕ ਗੱਲ ਦਾ ਹੋਰ ਧਿਆਨ ਦਿਓ, ਜਿਹੜੇ ਵੀ ਬੰਦੇ ਮਜੀਠੀਏ ਦਾ ਸਨਮਾਨ ਕਰਨ ਵਾਸਤੇ ਪਹੁੰਚੇ ਆ, ਇਹ ਕੌਣ ਨੇ? ਅਕਾਲੀ ਨੇ? ਨਾ, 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 ਐੜਾ ਵੀ ਮੂਹਰੋਂ ਕੱਟੋ। ਅਕਾਲੀ, ਐੜਾ, ਕੱਕੇ ਨੂੰ ਕੰਨਾ, ਲੱਲੇ ਨੂੰ ਬਿਹਾਰੀ, ਅਕਾਲੀ। ਐੜਾ ਕੱਟੋ, ਕਾਲੀ। ਫਿਰ ਕਹੋ ਅਕਲੋਂ ਖਾਲੀ। ਇਹ ਉਹ ਲੋਕ ਨੇ। ਕਹਿੰਦੇ ਭਗਵੰਤ ਮਾਨ ਕੋਲੇ ਕੁਛ ਨਹੀਂ ਸੀ ਇਸ ਕੇਸ ਦੇ ਵਿੱਚ। ਭਗਵੰਤ ਮਾਨ ਨੇ ਤੁਹਾਨੂੰ ਕੀ ਕਿਹਾ? ਉਹਨੇ ਕੀ ਕਹਿਣਾ? ਉਹ ਕਿਉਂ ਕਹੂਗਾ? ਉਹਨੇ ਤਾਂ ਇੱਕ ਬਹੁਤ ਵੱਡੀ ਸਿਆਣਪ ਦੇ ਨਾਲ ਤੁਹਾਡੀ ਜਿਹੜੀ ਕਰਤੂਤ ਹੈ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਤੀ। ਜਦ ਤੁਸੀਂ ਕੱਲ੍ਹ ਨੂੰ ਪਿੰਡਾਂ ਵਿੱਚ ਜਾਓਗੇ ਨਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਾਰਸ ਹਾਂ, ਅਗਲੇ ਕਹਿਣਗੇ ਜਿਹੜਾ ਨਸ਼ਾ ਤਸਕਰੀ ਦੇ ਕੇਸ ਵਿੱਚ ਨਾਭਾ ਜੇਲ੍ਹ 'ਚ ਗਿਆ ਸੀ, ਜਿਹਨੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ, ਪੰਜਾਬ ਨੂੰ ਲੁੱਟਿਆ, ਹਜ਼ਾਰਾਂ ਨੌਜਵਾਨ ਮਰੇ, ਚਿੱਟੇ ਦੀ ਭੇਟ ਚੜ੍ਹੇ, ਇਹ ਉਹ ਬੰਦਾ ਹੈ, ਇਹ ਉਹ ਅਕਾਲੀ ਨੇ। ਚਿੰਤਾ ਨਾ ਕਰੋ, ਬੜੇ ਵਧੀਆ ਤਰੀਕੇ ਦੇ ਨਾਲ। ਤੁਸੀਂ ਤਰਪਾਈ ਕਦੇ ਕਰਦੀ ਹੋਈ ਕੋਈ ਬੀਬੀ ਦੇਖੀ ਹੈ? ਹੁਣ ਰਿਵਾਜ ਹੈ ਨਹੀਂ ਉਹਨਾਂ, ਹੁਣ ਤਾਂ ਟੇਲਰ ਸਿੱਧੀਆਂ ਸੀਣਾਂ ਮਾਰ ਦਿੰਦੇ ਆ। ਤਕਰੀਬਨ ਕੋਈ ਹੋਊ ਕਿਤੇ ਜਿੱਥੇ ਤਰਪਾਈ ਹੁੰਦੀ ਹੈ, ਤੇ ਉਹ ਤਰਪਾਈ ਕਰਨੀ ਵੀ ਆਉਂਦੀ ਹੈ ਤੇ ਉਹ ਉਧੇੜਨੀ ਵੀ ਆਉਂਦੀ ਹੈ। ਵਧੀਆ ਤਰੀਕੇ ਨਾਲ ਉਧੇੜਾਂਗੇ, ਐ ਕੱਲਾ ਕੱਲਾ ਤੋਪਾ, ਕੱਲਾ ਕੱਲਾ ਪੱਟਦੇ ਨਹੀਂ, ਮੂਹਰੋਂ ਇੱਕੋ ਹੀ ਤੋਪਾ ਕੱਢਣਾ, ਐ ਸਾਰੀ ਖਿੱਚ ਕੇ ਪੂਰੀ ਪੂਰੀ ਰੀਲ ਜਿਹੜੀ ਹੁੰਦੀ ਹੈ ਨਾ, ਧਾਗਾ, ਉਹ ਪੂਰਾ ਸਾਫ਼ ਲੈ ਕੇ ਆਵਾਂਗੇ ਚੰਗੀ ਤਰ੍ਹਾਂ। ਤੇ ਉਹਦੇ ਵਿੱਚ ਦਾਗ ਨਹੀਂ ਰਹਿੰਦੇ ਹੁੰਦੇ, ਕੱਲੇ ਛੋਟੇ ਛੋਟੇ ਕਿਣਕੇ ਜਿਹੇ, ਟਿੱਕੇ ਜਿਹੇ, ਜਿੱਧਰ ਸੂਈ ਲੰਘਦੀ ਹੈ। ਉਹ ਹੈ ਕਬੀਰ ਬੇੜਾ ਜਰਜਰਾ, ਫੂਟੇ ਛੇਂਕ ਹਜ਼ਾਰ, ਹਰੂਏ ਹਰੂਏ ਤਰ ਗਏ, ਡੂਬੇ ਜਿਨ ਸਿਰ ਭਾਰ। ਅਕਾਲੀ ਦਲ ਦਾ ਉਹ ਹਾਲ ਹੈ। ਜਿਹੜੀ ਬੇੜੀ ਵਿੱਚ ਇਹ ਨਸ਼ਾ ਤਸਕਰ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਲੇ ਬੈਠੇ ਨੇ ਨਾ, ਉਹ ਬੇੜੀ ਦੇ ਵਿੱਚ ਬਹੁਤ ਵੱਡੇ ਵੱਡੇ ਛੇਕ ਨੇ। ਔਰ ਛੇਕ ਕਿਸੇ ਨੇ ਹੋਰ ਨਹੀਂ ਕੀਤੇ, ਇਹਨਾਂ ਨੇ ਖੁਦ ਕੀਤੇ ਹੋਏ। ਤੇ ਜਿਹੜੀ ਬੇੜੀ ਵਿੱਚ ਛੇਕ ਹੁੰਦੇ ਨੇ ਨਾ, ਮੋਰੀਆਂ ਹੁੰਦੀਆਂ ਨੇ, ਉਹ ਸਮੁੰਦਰ ਵਿੱਚ ਬਹੁਤੀ ਦੂਰ ਨਹੀਂ ਜਾਂਦੀ ਹੁੰਦੀ। ਠੀਕ ਹੈ, ਧੱਕੇ ਨਾਲ ਮਲਾਹ ਚੱਪੂ ਚੱਪੂ ਮਾਰ ਕੇ ਲੈ ਜਾਂਦਾ ਹੈ 200 ਮੀਟਰ, 300 ਮੀਟਰ, ਤੇ ਆਖਰ ਉਹਨੇ ਪਾਣੀ ਭਰ ਜਾਂਦਾ ਮੋਰੀਆਂ ਵਿੱਚ ਦੀ, ਉਹਨੇ ਡੁੱਬਣਾ ਹੁੰਦਾ। ਇਹ ਸੱਚਾਈ ਹੈ। ਇਹ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਨਾ, ਇਹਨੂੰ ਇਹ ਨਾ ਸਮਝਿਓ ਵੀ ਅਕਾਲੀ ਦਲ ਜਿੰਦਾਬਾਦ ਕਹਿਤਾ ਵੀ ਜਿੰਦਾਬਾਦ ਹੋ ਗਿਆ। ਨਾ, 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 ਨਾ। ਜਿੰਦਾਬਾਦ ਸ਼ਬਦ ਚਾਰ ਅੱਖਰਾਂ ਦਾ ਬਣਦਾ ਹੈ। ਜੇ ਤੋੜ ਦਿਓਗੇ, ਜਿੰਦਾ ਵੱਖਰਾ ਹੋ ਜੂ ਤੇ ਬਾਦ ਵੱਖਰਾ ਹੋ ਜੂ। ਤੁਹਾਡੀ ਜ਼ਿੰਦਗੀ ਨੂੰ ਵੀ ਲੌਕ ਕਰ ਦੇਣਾ ਹੈ ਲੋਕਾਂ ਦੀ ਸੋਚ ਨੇ। ਸਮਝੇ ਗੱਲ ਨਹੀਂ? ਬਾਦ ਕੀ ਹੁੰਦਾ ਹੈ? ਆਬਾਦ ਹੁੰਦਾ ਹੈ, ਕੱਲਾ ਬਾਦ ਰਹਿ ਜੂ। ਤੇ ਜਬਲੀਆਂ ਮਾਰੀ ਚਲੋ ਜਿੰਨੀਆਂ ਮਰਜ਼ੀ। ਇਹ ਤੁਹਾਡਾ ਜਿੰਨਾ ਵੀ ਜਲੂਸ ਨਿਕਲ ਰਿਹਾ ਨਾ, ਇਹ ਦੁਨੀਆ ਤੱਕ ਜਾ ਰਿਹਾ ਹੈ। ਵਧੀਆ ਤਰੀਕੇ ਨਾਲ ਦੱਸਾਂਗੇ, ਵਧੀਆ ਤਰੀਕੇ ਨਾਲ ਵੀ ਇਹ ਕੌਣ ਨੇ। ਤੁਹਾਨੂੰ ਕੀ ਲੱਗਾ ਵੀ ਬਾਬਾ ਗੁਰਵਿੰਦਰ ਸਿੰਘ ਹੈਲੀਕਾਪਟਰ ਤੇ ਆਏ, ਜੇਲ੍ਹ ਵਿੱਚ ਗਏ, ਗਲਵੱਕੜੀ ਪਾਈ, ਮੇਰਾ ਯਾਰ, ਮੇਰਾ ਦੋਸਤ, ਮੇਰਾ ਰਿਸ਼ਤੇਦਾਰ ਕਹਿਤਾ, ਕਲੀਨ ਚਿੱਟ ਮਿਲ ਗਈ? ਨਾ, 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 ਨਾ। ਇਹ ਜਿਹੜੇ ਉੱਪਰ ਬੈਠੇ ਨੇ ਨਾ ਅਗਲੇ, ਉਹ ਪਤਾ ਕੌਣ ਨੇ? ਉਹ ਦੱਸਣਾ ਨਹੀਂ ਚਾਹੁੰਦੇ ਵੀ ਜ਼ਮਾਨਤ ਕਿਹਨੇ ਕਰਾਈ ਹੈ। ਉਹ ਇੱਕ ਲੋਕਾਂ ਦੇ ਵਿੱਚ ਇਹ ਭੰਬਲ ਭੂਸਾ ਪਾਉਣਾ ਚਾਹੁੰਦੇ ਆ ਵੀ ਆਹ ਬਾਬਾ ਤੁਹਾਡਾ ਰੱਬ, ਵੀ ਇਹ ਕਿਹਦਾ ਯਾਰ ਹੈ, ਕਿਹਦਾ ਸਾਥੀ ਹੈ, ਵੀ ਇਹਦੇ ਰਾਹੀਂ ਸਾਰਾ ਕੁਝ ਹੋਇਆ, ਇਹਦੀ ਕਰਾਮਾਤ, ਇਹਦੀ ਪਾਵਰ, ਇਹਦੀ ਸ਼ਕਤੀ ਵਰਤੀ ਹੈ, ਇਦਾਂ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕਹਿ ਲਈਏ ਵੀ ਇੱਕੋ ਵਾਰ 'ਚ ਦੋ ਤਿੰਨ ਸ਼ਿਕਾਰ ਅਗਲਿਆਂ ਨੇ ਕਰਤੇ। ਮੋਦੀ ਸਾਹਿਬ ਦਾ ਸੱਚਖੰਡ ਬੱਲਾਂ ਡੇਰੇ ਵਿੱਚ ਆਉਣਾ ਇਹ ਸਾਬਤ ਕਰਦਾ ਹੈ ਵੀ ਪੰਜਾਬ ਦੀ ਰਾਜਨੀਤੀ ਵਿੱਚ ਜਿਹੜੀ ਤਰਥੱਲੀ ਮਚਾਈ ਹੈ ਨਾ, ਉਹਨੂੰ ਤੁਹਾਡੇ ਵਰਗੇ ਭੋਂਦੂ ਨਹੀਂ ਸਮਝ ਸਕਦੇ, ਨਹੀਂ ਸਮਝ ਸਕਦੇ। ਜਦੋਂ ਤੁਹਾਡੇ ਦਾਅ ਲੱਗੇ ਨੇ ਨਾ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਸ ਬੰਦੇ ਨੂੰ ਰਾਜਨੀਤੀ ਬਾਰੇ ਕਾਫੀ ਡੂੰਘਾਈ ਦੇ ਵਿੱਚ ਪਤਾ ਸੀ। ਤੁਹਾਨੂੰ ਤਾਂ ਪਰੋਸਿਆ ਹੋਇਆ ਮਿਲ ਗਿਆ ਸਾਰਾ ਕੁਝ। ਤੁਹਾਨੂੰ ਨਾ ਨਮਕ ਦੀ, ਨਾ ਮਿਰਚ ਦੀ, ਨਾ ਹਲਦੀ ਦੀ, ਨਾ ਮਸਾਲੇ ਦੀ, ਨਾ ਤੜਕੇ ਦੀ ਕੋਈ ਜਾਣਕਾਰੀ ਨਹੀਂ ਸੀ। ਤੁਹਾਨੂੰ ਤਾਂ ਬਣਿਆ ਬਣਾਇਆ ਪਰੋਸ ਕੇ ਥਾਲ ਵਿੱਚ ਫੜਾਤਾ, ਤੁਸੀਂ ਛਕ ਲਿਆ, ਦੋ ਤਿੰਨ ਵਾਰੀ ਛਕ ਲਿਆ, ਤੇ ਹੁਣ ਨਹੀਂ, ਹੁਣ ਬਣਾਉਣਾ ਪੈਣਾ, ਤੇ ਬਣਾਉਣਾ ਔਖਾ ਹੈ।
ਇਹ ਗੱਲਾਂ ਬੋਰ ਕਰਨਗੀਆਂ ਕਿਹਨਾਂ ਨੂੰ? ਜਿਹੜੇ ਅਕਲੋਂ ਖਾਲੀ ਨੇ। ਜਿਹੜੇ ਅਸਲ ਅਕਾਲੀ ਨੇ ਨਾ, ਉਹ ਤੁਹਾਡੇ ਤੋਂ ਟੁੱਟ ਚੁੱਕੇ ਆ। ਤੁਹਾਨੂੰ ਕੀ ਲੱਗਦਾ ਵੀ ਅਸੀਂ ਇਦਾਂ ਕਹਿ ਦਾਂਗੇ ਅਕਾਲੀ ਦਲ ਜਿੰਦਾਬਾਦ? ਨਾ, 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 ਨਾ। ਜਿਹੜੇ ਅਸਲ ਨੇ ਨਾ, ਜਿਹਨੂੰ ਪਤਾ ਵੀ ਅਕਾਲੀ ਦਲ ਕੀ ਹੁੰਦਾ ਹੈ, ਉਹ ਟੁੱਟ ਚੁੱਕੇ ਆ, ਉਹ ਟੁੱਟ ਚੁੱਕੇ ਆ। ਉਹ ਨਹੀਂ ਤੁਹਾਡੇ ਨਾਲ ਜੁੜਦੇ। ਤੁਹਾਡੇ ਨਾਲ ਨਸ਼ੇੜੀ, ਨਸ਼ਾ ਵੇਚਣ ਵਾਲੇ, ਚਿੱਟਾ ਵੇਚਣ ਵਾਲੇ, ਲੁੱਟਾਂ ਖਸੁੱਟਾਂ ਕਰਨ ਵਾਲੇ, ਬੇਅਦਬੀਆਂ ਕਰਨ ਵਾਲੇ, ਜਾਂ ਸਾਧ ਲਾਣਾ, ਪਖੰਡੀ, ਰੱਬ ਦੇ ਨਾਂ ਤੇ ਪਖੰਡ ਕਰਨ ਵਾਲੇ, ਤੁਹਾਡੇ ਨਾਲ ਉਹ ਨੇ। ਜਿਨ੍ਹਾਂ ਨੇ ਆਪਣੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾਏ ਨੇ ਨਾ, ਉਹ ਤੁਹਾਡੀਆਂ ਕਰਤੂਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹਨੂੰ ਚੰਗੀ ਤਰ੍ਹਾਂ ਪਤਾ ਹੈ। ਮੈਂ ਲਾਸਟ ਵਿੱਚ ਕੋਈ ਗੱਲ ਕਹਿਣੀ ਹੈ ਵੀ ਦਾੜ੍ਹੀ ਵਧੀਆ ਲੱਗੀ, ਪਹਿਲਾਂ ਕਾਲੀ ਸੀ, ਹੁਣ ਚਿੱਟੀ ਹੋ ਗਈ। ਫਿਰ ਇਹ ਮਤਲਬ ਤੁਹਾਡੇ ਨਾਲ ਤਾਂ ਬਾਬਾ ਰਾਮ ਰਹੀਮ ਵਧੀਆ ਰਿਹਾ, ਉਹਨੂੰ ਕਲਫ ਦੀ ਡੱਬੀ ਮਿਲ ਜਾਂਦੀ ਸੀ ਤੇ ਤੁਹਾਨੂੰ ਮਿਲੀ ਨਹੀਂ, ਇਸੇ ਕਰਕੇ ਹੈ ਨਾ। ਚਲੋ ਬਹੁਤਾ ਨਹੀਂ ਕੁਝ ਬੋਲਣਾ। ਇਹ ਤੁਹਾਡਾ ਜਲੂਸ ਨਿਕਲਿਆ, ਇਹ ਨਾ ਕਹੋ ਵੀ ਜ਼ਮਾਨਤ ਮਿਲ ਗਈ, ਕੋਈ ਵੱਡੀ ਗੱਲ ਨਹੀਂ, ਜ਼ਮਾਨਤ ਤਾਂ ਵੱਡੇ ਵੱਡੇ ਨੂੰ ਮਿਲ ਗਈ ਇੱਥੇ, ਪਰ ਹਲੇ ਕੇਸ ਚੱਲਦਾ ਹੈ, ਹਲੇ ਬਹੁਤ ਕੁਝ ਹੋਣਾ ਹੈ, ਹਲੇ ਇਲੈਕਸ਼ਨ 2027 ਚ ਹੋਣੀ ਹੈ, ਇਹ ਤਾਂ ਫਰਵਰੀ ਚੱਲਦਾ ਹੈ, 11 ਮਹੀਨੇ ਹੋਰ ਪਏ ਨੇ ਹਲੇ, ਤੇ ਤੁਸੀਂ ਤਾਂ 7 ਮਹੀਨੇ ਕੱਟੇ ਨੇ, ਮੌਕੇ ਤੇ ਆ ਕੇ ਪਤਾ ਨਹੀਂ ਕੀ ਕੁਝ ਹੋ ਜੇ। ਤੇ ਹਲੇ ਵੀ ਨਾ ਆਹ ਜਿਹੜੀਆਂ ਐਨਕਾਂ ਲਾਈਆਂ, ਆਹ ਜਿਹੜੇ ਮੂਹਰੇ ਖੜੇ ਸੀ, ਐਨਕਾਂ ਲਾਓ ਜੀ, ਐਨਕਾਂ ਲਾਓ, ਇਹ ਕੌਣ ਨੇ? ਇਹ ਸੀਰੀਅਸ ਨੇ? ਨਾ, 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 ਨਾ। ਇਹ ਫੁਕਰੇ, ਇਹ ਉਹ ਨੇ ਜਦੋਂ ਮਰਜ਼ੀ ਜੈਕਾਰਾ ਛੱਡ ਦੇਣ, ਜਦੋਂ ਮਰਜ਼ੀ ਕੋਈ ਪੁੱਠੀ ਸਿੱਧੀ ਹਰਕਤ ਕਰ ਦੇਣ, ਇਹ ਉਹ ਨੇ। ਇਹਨਾਂ ਦੇ ਵਿੱਚ ਕੋਈ ਅਕਾਲੀ ਨਹੀਂ ਹੈਗਾ, ਇਹ ਸਾਰੇ ਅਕਲੋਂ ਖਾਲੀ ਨੇ। ਤੇ ਜਿਹੜਾ ਲਾਣਾ ਬਾਣਾ ਇਕੱਠਾ ਹੋਇਆ ਸੀ ਨਾ ਨਾਭਾ ਜੇਲ੍ਹ ਦੇ ਸਾਹਮਣੇ, ਤੇ ਉਹਨਾਂ ਨੂੰ ਲਾਸਟ ਬੇਨਤੀ ਹੈ ਵੀ ਥੋੜ੍ਹਾ ਜਿਹਾ ਸੰਭਲ ਕੇ ਚੱਲਿਓ। ਇਹ ਤੁਹਾਡੀ ਕੋਈ ਪ੍ਰਾਪਤੀ ਨਹੀਂ, ਕੋਈ ਉਪਲਬਧੀ ਨਹੀਂ ਹੈਗੀ ਤੁਹਾਡੀ। ਇਹ ਤਾਂ ਤੁਸੀਂ ਇਹ ਕਹਿ ਲਓ ਵੀ ਪਹਿਲਾਂ ਟੋਆ ਥੋੜ੍ਹਾ ਜਿਹਾ ਛੋਟਾ ਸੀ, ਹੁਣ ਥੋੜ੍ਹਾ ਜਿਹਾ ਡੂੰਘਾ ਵੀ ਕਰਤਾ, ਚੌੜਾ ਵੀ ਕਰਤਾ, ਤੇ ਉਹਦੇ ਵਿੱਚੋਂ ਨਿਕਲਣਾ ਤੁਹਾਡੇ ਲਈ ਮੁਸ਼ਕਲ ਕਰਤਾ ਅਗਲੇ ਨੇ। ਸਮਝੋ ਉਹਨਾਂ ਗੱਲਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।